ਤਾਂ ਗਰੀਬਾਂ ਦਾ ਜੀਣਾ ਮੁਸ਼ਕਲ ਹੋ ਜਾਊਗਾ। ਉਸ ਦੇ ਨਾਲ ਹੀ ਕਿਸਾਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਇਹ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣ ਦੇ ਲਈ ਜੋ ਕਿ ਅੱਜ ਰੈਲੀ ਕੱਢੀ ਜਾ ਰਹੀ ਹੈ, ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ। ਤੇ ਸਾਰੇ ਕਿਸਾਨਾਂ ਨੂੰ ਵੀ ਬੇਨਤੀ ਹੈ ਜੋ ਘਰਾਂ ਦੇ ਵਿੱਚ ਲੈ ਕੇ ਨਾਲ ਤੁਰਨ, ਕਿਉਂਕਿ ਅਸੀਂ ਉਹਨਾਂ ਦੇ ਸਹਿਯੋਗ ਦੇਣ ਲਈ ਉਹਨਾਂ ਆਏ ਹਾਂ। ਤੇ ਸਾਡੇ ਜਿਹੜਾ ਇਹ ਬੰਦ ਦਾ ਜੋ ਕਾਲ ਹੈ, ਉਹਨੂੰ
ਸਾਰਿਆਂ ਨੂੰ ਫੋਨ ਛੜੇ ਕਰਦਾ। ਵੇ ਮੋਦੀ ਕੰਜਰਾ ਚਾਹ ਦੇ ਕੱਪ ਬਣਾਉਣ ਤੋਂ ਵੀ ਗਿਆ ਹੁਣ। ਪਹਿਲਾਂ ਤੇਰੀ ਚਾਹ ਪੀ ਲਈ ਸੀ, ਹੁਣ ਚਾਹ ਵੀ ਨਹੀਂ ਮਿਲਣੀ। ਵੇ ਤੂੰ ਲੋਕਾਂ ਦਾ, ਅਡਵਾਨੀ ਦਾ ਭਲਾ ਕਰਦਾ ਕਰਦਾ ਸਾਡਾ ਬੇੜਾ ਗਰਕ ਕਰ ਗਿਆ ਵੇ। ਹਾਏ ਵੇ ਮੋਦੀਆ।
ਹਾਏ ਹਾਏ, ਮੋਦੀ ਛੜਾ ਮਰ ਗਿਆ। ਹਾਏ ਹਾਏ, ਮੋਦੀ ਛੜਾ ਮਰ ਗਿਆ। ਹਾਏ ਹਾਏ, ਕੰਗਣਾ ਰੰਡੀ ਹੋ ਗਈ। ਹਾਏ ਹਾਏ, ਕੰਗਣਾ ਰੰਡੀ ਹੋ ਗਈ। ਹਾਏ ਹਾਏ, ਮੋਦੀ ਛੜਾ ਮਰ ਗਿਆ। ਹਾਏ ਹਾਏ, ਮਰ ਗਿਆ।
ਹਾਏ ਵੇ ਕੰਗਣਾ ਰੰਡੀ ਕਰ ਗਿਆ ਵੇ। ਵੇ ਮੋਦੀਆ ਵੇ। ਵੇ ਤੂੰ ਉੱਥੇ ਚਲਾ ਗਿਆ ਜਿੱਥੇ ਲੱਸੀ ਨਾ ਪਾਣੀ ਵੇ। ਹਾਏ ਵੇ ਮੋਦੀਆ। ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਹੋਇਆ? ਮੋਦੀ ਸਰਕਾਰ, ਮੋਦੀ ਸਰਕਾਰ।
ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਨਾਲ ਰਲਿਆ ਜਾਵੇ। ਜਿਹੜੇ ਵੀ ਕਿਸਾਨ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਕਰਦੇ ਆ ਮੁਰਦਾਬਾਦ ਵੀ, ਪਹਿਲਾਂ ਮਾੜਾ ਜਿਹਾ ਕੁਝ ਕਰ ਲਈਏ ਵੀ ਕਿਸਾਨ ਵੀ ਆਣ ਕੇ ਰਲਣ, ਕਿਉਂਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤਦੇ ਹੀ ਹੋਊਗੀ ਜੇਕਰ ਕਿਸਾਨ ਵੀ ਨਾਲ ਰਲਣਗੇ ਤਾਂ। ਸਿਰਫ ਇਕੱਲੇ।
ਇੱਥੇ ਰੱਖ। ਹਾਏ ਹਾਏ।